ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਮਿਸਾਲਾ, ਸਿੰਘ ਮਿਸਾਲ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਊਦਨ। ਬੰਦੋਂ ਕਰ ਅਨੁਰਾਗ ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸ਼ਨ ਸੋਏ। ਸਤਿਗੁਰ ਥਿਰੇ ਪਰਬਾਤ ਤੇ ਬੈਠੇ ਟਿਗਰਾਉ, ਕਰਹਿ ਜੁਧ ਕੀ ਬਾਰਤਾ ਜੜ ਤੁਰਕਾਨ ਰਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਮਨ ਦੀ ਇਕਾਗਰਤਾ ਵਾਸਤੇ ਸਤਿਗੁਰਾਂ ਦਾ ਆਸਰਾ ਲੈਂਦਿਆਂ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪ ਜੀ ਨੇ ਸਰਵਣ ਕੀਤਾ ਹੈ, ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਤੋਂ ਲੈ ਕੇ ਲੰਮੇ ਜੱਟਪੁਰੇ ਦੀ ਧਰਤੀ ਤੱਕ ਪਹੁੰਚ ਚੁੱਕੇ ਹਨ। ਰਾਏ ਕੱਲੇ ਚੌਧਰੀ ਦੇ ਘਰ ਵਿੱਚ ਸਾਹਿਬਾਂ ਦਾ ਡੇਰਾ ਹੈ। ਅੱਜ ਪਰਿਵਾਰ ਕੋਲ ਨਹੀਂ, ਸਿਰਫ ਤਿੰਨ ਸਿੰਘ ਨੇ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ। ਪਰ ਰੱਬੀ ਰਜ਼ਾ ਦੇ ਵਿੱਚ ਸਤਿਗੁਰੂ ਫਿਰ ਖੁਸ਼ ਹਨ, ਕੋਈ ਉਲਾਂਭਾ ਨਹੀਂ ਦਾਤੇ ਨੂੰ, ਸਿਰ ਤੇ ਕੋਈ ਕਲਗੀ ਤੋੜਾ ਨਹੀਂ। ਅੱਜ ਸਿੱਖ ਕੋਈ ਇਸ ਤਰ੍ਹਾਂ ਕਰੇ ਤੇ ਹੋ ਸਕਦਾ ਹੈ ਵੀ ਕੱਟੜਵਾਦੀ ਵਿਰੋਧਤਾ ਕਰਨ। ਸਤਿਗੁਰਾਂ ਨੇ ਉੱਚ ਦੇ ਪੀਰ ਦਾ ਭੇਖ ਬਣਾਇਆ, ਤਨ ਤੇ ਕਾਲਾ ਚਾਦਰ ਹੈ, ਵਾਲ ਖੁੱਲ੍ਹੇ ਛੱਡੇ ਨੇ। ਇਸ ਹਾਲਤ ਵਿੱਚ ਕੁਝ ਪੰਧ ਤੈਅ ਕੀਤਾ ਪੈਦਲ। ਰਾਏ ਕੱਲੇ ਦੇ ਘਰ ਆਪਣੀ ਪਾਲਕੀ ਦਾ ਉਤਾਰਾ ਕੀਤਾ ਹੈ। ਉੱਥੋਂ ਇੱਕ ਸੇਵਕ ਭੇਜਿਆ ਗਿਆ ਰਾਏ ਕੱਲੇ ਵੱਲੋਂ। ਸਤਿਗੁਰਾਂ ਆਖਿਆ, ਸਾਨੂੰ ਖਬਰ ਲਿਆ ਦਿਓ, ਸਾਨੂੰ ਆਪਣੀ ਮਾਂ ਦੀ ਖਬਰ ਨਹੀਂ, ਬੱਚਿਆਂ ਦੀ ਖਬਰ ਨਹੀਂ। ਇੰਨਾ ਪਤਾ ਲੱਗਾ ਸੀ ਵੀ ਉਹ ਸਰਹੰਦ ਵਾਲੇ ਪਾਸੇ ਚਲੇ ਗਏ ਨੇ, ਕਿੱਥੇ ਨੇ, ਕਿਸ ਹਾਲਤ ਵਿੱਚ ਹਨ, ਅਸੀਂ ਨਹੀਂ ਜਾਣਦੇ।
ਇਤਿਹਾਸਕਾਰ ਕਹਿੰਦਾ 40 ਕੋਹ ਦਾ ਪੈਂਡਾ ਪੈਂਦਾ ਹੈ। ਤੇ ਉਹਨੇ ਆਖਿਆ ਵੀ ਇਹ ਸਾਡਾ ਜਿਹੜਾ ਮਾਹੀ ਹੈ, ਇਹ ਪੈਂਡਾ ਤੈਅ ਕਰ ਲੈਂਦਾ ਹੈ। ਨੂਰਾ ਮਾਹੀ ਇਹਦਾ ਪੂਰਾ ਨਾਂ ਸੀ। ਇਹਦੀ ਭੈਣ ਸਰਹੰਦ ਵਿੱਚ ਰਹਿੰਦੀ ਸੀ। ਇਹ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚਿਆ। ਸਾਰੇ ਰਸਤੇ ਤੁਰਕਾਂ ਦੇ ਘਰ, ਮੁਗਲ ਪਠਾਨਾਂ ਦੇ ਘਰ ਰੋਣਾ ਪਿੱਟਣਾ ਵੇਖ ਸੁਣਦਾ ਗਿਆ। ਸਾਰੀ ਦਸ਼ਾ ਨੂੰ ਵੇਖਦਾ, ਸੈਨਾ ਹੀ ਸੈਨਾ ਹੈ, ਸਾਰੇ ਪਾਸੇ ਚਰਚਾ ਹੈ ਵੀ ਲੱਖਾਂ ਤੁਰਕਾਂ ਦਾ ਨੁਕਸਾਨ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਫੜੇ ਨਹੀਂ ਗਏ। ਕੁਝ ਇਹ ਵੀ ਕਹਿੰਦੇ ਨੇ ਵੀ ਲਾਸ਼ਾਂ ਦੇ ਢੇਰ ਵਿੱਚ ਦੱਬੇ ਗਏ ਹੋਣਗੇ, ਸਾਨੂੰ ਪਤਾ ਹੀ ਨਹੀਂ ਲੱਗਾ। ਬਹੁਤ ਸਾਰੀ ਸੈਨਾ ਵਾਪਸ ਸਰਹੰਦ ਵੱਲ ਜਾ ਰਹੀ ਹੈ। ਇੱਧਰ ਸਤਿਗੁਰੂ ਰਾਏ ਕੱਲੇ ਚੌਧਰੀ ਦੇ ਕੋਲ ਬੈਠੇ ਹਨ, ਜੰਗ ਦੀਆਂ ਗੱਲਾਂ ਕਰ ਰਹੇ ਹਨ। ਸਤਿਗੁਰੂ ਥਿਰੇ ਪ੍ਰਭਾਤ ਤੇ ਬੈਠੇ ਟਿਗਰਾਊ, ਕਰਹਿ ਜੁੱਧ ਕੀ ਵਾਰਤਾ ਜੜ ਤੁਰਕਨ ਰਾਊ। ਰਾਏ ਕੱਲੇ ਚੌਧਰੀ ਦੇ ਨਾਲ ਜੰਗ ਦੀਆਂ ਗੱਲਾਂ ਕਰਦੇ ਨੇ ਤੇ ਸਤਿਗੁਰੂ ਕਹਿੰਦੇ ਨੇ ਹੁਣ ਤੁਰਕਾਂ ਦੀਆਂ ਜਿਹੜੀਆਂ ਜੜ੍ਹਾਂ ਨੇ ਇਹਨਾਂ ਦਾ ਖਤਮ ਹੋਣ ਦਾ ਸਮਾਂ ਅਸੀਂ ਸ਼ੁਰੂ ਕਰ ਦਿੱਤਾ ਹੈ। ਸਚ ਆਦਿ ਗਨ ਰਾਏ ਕੇ ਕਹਿ ਰਾਹੇ ਤਰੀਪੰ, ਸ੍ਰੀ ਗੁਰੇ ਪਰਮ ਧਰਮਾਤਮਾ ਹਤ ਦੁਸ਼ਟ ਹਰੀ ਡੰ। ਸਤਿਗੁਰਾਂ ਦੀ ਸਿਫਤ ਕਰਦੇ ਨੇ ਰਾਏ ਕੱਲੇ ਦੇ ਮੰਤਰੀ ਤੇ ਸਿਪਾਹੀ, ਨਾਲ ਰਾਏ ਕੱਲਾ ਆਪ ਹੀ। ਹੁਣ ਤੁਰਕਾਂ ਦੀ ਜੜ੍ਹ ਨਹੀਂ ਰਹੇਗੀ। ਰਾਏ ਕੱਲੇ ਦੇ ਵਜ਼ੀਰ ਕਹਿੰਦੇ ਦੁਸ਼ਟ ਵੈਰੀ ਮਾਰੇ ਹਨ, ਕੋਈ ਮਾੜਾ ਕਰਮ ਨਹੀਂ ਕੀਤਾ ਤੁਸੀਂ। ਨਗਰ ਤਿਹਾੜਾ ਬੜ ਬਸੈ ਲਾਖੋਂ ਨਰ ਜਾਹੀ, ਹੁਤੇ ਤੁਰਕ ਤੈ ਦੁਸ਼ਟ ਬੜ ਨਿਸ਼ਚੈ ਅਗ ਮਾਹੀ। ਜਿੱਥੇ ਸਤਿਗੁਰੂ ਵਾਰਤਾ ਕਰਦੇ ਨੇ, ਇੱਕ ਪਾਸੇ ਸਤਲੁਜ, ਦੂਜੇ ਪਾਸੇ ਮਾਲਵਾ ਤੇ ਤੀਜੇ ਪਾਸੇ ਪੁਆਧ, ਤਰਾਹਾਂ ਦੇ ਵਿੱਚ ਦਾ ਇਲਾਕਾ ਜੋ ਜਗਰਾਵਾਂ ਦੀ ਤਹਿਸੀਲ ਵਿੱਚ ਹੈ। ਪਹਿਲੋਂ ਇਸ ਦਾ ਨਾਮ ਇੱਥੇ ਇਸ ਨਾਮ ਦਾ ਇੱਥੇ ਨਗਰ ਸੀ ਲੰਮਾ ਜੱਟਪੁਰਾ, ਲੰਮਾ ਨਾਂ ਸੀ, ਇਕੱਲਾ ਲੰਮਾ ਲੰਮਾ ਹੀ ਕਹਿੰਦੇ ਸੀ। ਇਹਨੂੰ ਸਤਲੁਜ ਨੇ ਢਾਹ ਦਿੱਤਾ, ਇੱਕ ਪਾਸੇ ਚਲਾ ਗਿਆ। ਉਸ ਥਾਂ 'ਤੇ ਬੈਠੇ ਹਨ। ਇੱਕ ਨਗਰ ਇੱਥੇ ਜਿਹਦਾ ਪਹਿਲਾ ਨਾਮ ਤਿਹਾੜਾ ਸੀ। ਉੱਥੋਂ ਦੇ ਨਗਰ ਦੇ ਲੋਕ ਜਿਹੜੇ ਨੇ ਸਾਰੇ ਤੁਰਕ ਨੇ। ਨਗਰ ਤਿਹਾੜਾ ਬੜ ਬਸੈ ਲਾਖੋਂ ਨਰ ਜਾਹੀ, ਹੁਤੇ ਤੁਰਕ ਤੈ ਦੁਸ਼ਟ ਬਾ ਨਿਸ਼ਟੈ ਅਗ ਮਾਹੀ। ਇਹ ਕੱਟੜ ਤੁਰਕ ਨੇ। ਲੰਮੇ ਜੱਟਪੁਰੇ ਦੇ ਨੇੜੇ ਪੈਂਦਾ ਨਗਰ। ਗੋ ਤਬ ਪਾਪੀ ਬਹੁ ਕਰੈ ਸੁਨ ਕੱਲਾ ਰਾਊ, ਪਾਪ ਸਮੀਪੀ ਹੋਣ ਤੇ ਮਨ ਸਹਿ ਨ ਸਕਾਊ। ਰਾਏ ਕੱਲਾ ਸਤਿਗੁਰਾਂ ਨੂੰ ਕਹਿੰਦਾ, ਦਾਤਾ ਤਿਹਾੜਾ ਨਗਰ ਦੇ ਲੋਕ ਗਊਆਂ ਬੜੀਆਂ ਮਾਰਦੇ ਨੇ, ਸਾਥੋਂ ਸਹਿਣ ਨਹੀਂ ਹੁੰਦਾ, ਪਰ ਸਾਡੀ ਸੈਨਾ ਘੱਟ, ਅਸੀਂ ਡੱਕਦੇ ਨਹੀਂ। ਚਮੂ ਬਟੋਰਤ ਚੜ੍ਹ ਚੱਲਿਓ ਤਉ ਸਾਤ ਓੰਕਾਰਾ, ਨਗਰ ਤੀਰ ਤਬ ਪਹੁੰਚ ਕੈ ਕੀ ਜੰਗ ਅਖਾਰਾ।
ਇਹਨੇ ਨਗਰ ਦੇ ਨੇੜੇ ਪਹੁੰਚ ਕੇ ਬੜਾ ਵੱਡਾ ਜੰਗ ਕੀਤਾ ਹੈ। ਨਿਕਸ ਵਹਿਰ ਪੁਰਬ ਲਰੇ ਇਨ ਹਮਲਾ ਘਾਲਾ, ਕਰੇ ਕਤਲ ਪਿਖ ਭਾਜਬੇ ਪਿਖ ਵਿੱਚ ਲਰੇ ਵਿਸਾਲਾ। ਇਹਨਾਂ ਪਹਿਲੋਂ ਹਮਲਾ ਕਰ ਦਿੱਤਾ, ਪਰ ਜਦੋਂ ਬਹੁਤ ਸਾਰੀ ਸੈਨਾ ਮਾਰੀ ਗਈ ਫਿਰ ਇਹ ਭੱਜ ਉੱਠੇ। ਲਾਏ ਮੋਰਚੇ ਨਗਰ ਕੋ ਪੁਨ ਮੰਡ ਲਰਾਈ, ਨਿਕਸ ਨਾ ਜਾਏ ਨਿਕਸ ਨਾ ਆਏ ਪ੍ਰਵੇਸ਼ ਤੇ ਘੇਰੇ ਚਹੁ ਘਾਈ। ਸਾਰੇ ਪਾਸਿਓਂ ਘੇਰਾ ਪਿਆ, ਚਹੁੰ ਪਾਸਿਆਂ ਤੋਂ, ਐਸੇ ਘੇਰੇ ਕੇ ਅੰਦਰੋਂ ਨਿਕਲ ਨਾ ਸਕਣ, ਬਾਹਰ ਅੰਦਰ ਪ੍ਰਵੇਸ਼ ਨਾ ਕਰ ਸਕਣ। ਇਕ ਸੰਮਤ ਲੜਤੇ ਰਹੇ ਪੁਨ ਭਏ ਲਚਾਰੀ, ਮਿਲਣ ਹੇਤ ਕਰ ਤਰਾਸ ਕੈ ਬਾਤੈ ਵਿੱਚ ਭਾਰੀ। ਫਿਰ ਇਹਨਾਂ ਸਮਝੌਤਾ ਕਰਨ ਵਾਸਤੇ ਯਤਨ ਕੀਤਾ। ਇੱਕ ਸਾਲ ਸਾਡੀ ਲੜਾਈ ਚੱਲਦੀ ਰਹੀ। ਕਹੋ ਰਾਏ ਤੁਮ ਕਿਉ ਲਰੋ ਕੁਛ ਲੈਣ ਨ ਦੇਨਾ, ਨਾਹਕ ਨਿਕਸੈ ਬਿਨਸੈ ਆਦਮੀ ਦੁਹ ਦਿਸ਼ ਕੀ ਸੈਨਾ। ਸਤਿਗੁਰਾਂ ਆਖਿਆ, ਰਾਏ ਤੂੰ ਕਿਉਂ ਲੜਨਾ, ਦੋਵਾਂ ਪਾਸਿਆਂ ਦੀ ਸੈਨਾ ਮਾਰੀ ਜਾਂਦੀ ਹੈ, ਇਹ ਤਾਂ ਬੜਾ ਵੱਡਾ ਪਾਪ ਹੋ ਰਿਹਾ। ਤੇ ਰਾਏ ਅੱਗੋਂ ਜਵਾਬ ਦਿੰਦਾ ਹੈ, ਕਹਿੰਦਾ ਦਾਤਾ ਜੀ, ਰਾਏ ਕਹਿਓ ਗੋ ਤਬ ਤਜੋ ਇਸ ਕਾਰਜ ਹੇਤਾ, ਮੈਂ ਨਾ ਖਰਚਿਓ ਲੱਖ ਦਰਬ ਰਣ ਰੋਸ ਸਮੇਤਾ। ਮੈਂ ਆਖਿਆ ਸੀ ਇਹਨਾਂ ਨੂੰ, ਇਹ ਜਿਹੜਾ ਗੋ ਹੱਤਿਆ ਦਾ ਕਰਮ ਹੈ ਇੱਥੇ ਛੱਡ ਦਿਓ, ਤੁਸੀਂ ਇਹ ਨਹੀਂ ਕਰਨਾ। ਮੈਂ ਲੱਖਾਂ ਰੁਪਈਆ ਰੋਸ ਵਿੱਚ ਆ ਕੇ ਰਣ ਤੱਤੇ ਵਿੱਚ ਖਰਚ ਕਰਨਾ ਕੀਤਾ ਹੈ। ਸੁਨ ਬੋਲੇ ਲਾਚਾਰ ਹੋਏ ਹਮਨੇ ਅਬ ਮਾਨੀ, ਆਗੇ ਨਹਿ ਗੋ ਤਬ ਕਰੈ ਸਚ ਲੀਨੋ ਜਾਨੀ। ਆਖਿਆ ਸੀ ਹੁਣ ਇਸ ਤੋਂ ਬਾਅਦ ਅਸੀਂ ਗੋ ਹੱਤਿਆ ਨਹੀਂ ਕਰਾਂਗੇ। ਲਾਚਾਰ ਹੋ ਗਏ, ਮੰਨ ਗਏ। ਰਾਏ ਕਹੈ ਦੇਹੁ ਜਾਮਨੀ ਤੁਮ ਕੋ ਜਬ ਤਿਆਗੂੰ ਤਬ ਤਿਆਗੋ, ਨਾਹਿ ਤਾ ਕਰ ਕੈ ਜੰਗ ਬਲ ਬਾਢਨ ਸਭ ਲਾਗੂ। ਰਾਏ ਕੱਲਾ ਕਹਿੰਦਾ, ਮੈਂ ਆਖਿਆ ਵੀ ਮੈਂ ਤਾਂ ਨਹੀਂ ਮੰਨਦਾ, ਜਾਂ ਤੇ ਜਾਮਣੀ ਦੇ ਦਿਓ ਕਿਸੇ ਦੀ ਤੇ ਜਾਂ ਫਿਰ ਮੈਂ ਇੱਥੇ ਹੀ ਤੁਹਾਡਾ ਹੌਲੀ ਹੌਲੀ ਕਰਕੇ ਕਤਲ ਕਰਾਂਗਾ। ਬੀਨ ਬੀਨ ਸਭ ਕੋ ਹਤਉ ਦਰ ਖੋਦ ਮਿਟਾਵੂੰ, ਬਹੁਰ ਕਰਹਿ ਨ ਪਾਪ ਏਮ ਅਸ ਪੁਰਖ ਬਸਾਵੂੰ। ਚੁਣ ਚੁਣ ਕੇ ਸਾਰਿਆਂ ਨੂੰ ਮਾਰ ਦੇਵਾਂਗਾ, ਖੁਰਾ ਖੋਜ ਮਿਟਾ ਦਿਆਂਗਾ, ਤਾਂ ਜੋ ਦੁਬਾਰੇ ਇਹੋ ਜਿਹਾ ਪਾਪ ਤੁਸੀਂ ਨਾ ਕਰ ਸਕੋ। ਕਹੇ ਅੰਤਰ ਕੇ ਤਰਾਸ ਧਰ ਕੋ ਦਾਮਨ ਹੋਵੈ, ਅਸ ਪਈਅਤ ਨ ਨਿਕਟ ਕੋ ਵਿੱਚ ਆਨ ਖਲੋਵੈ। ਇਹੋ ਜਿਹੇ ਪਾਪੀਆਂ ਦਾ ਜਾਮਣ ਕੌਣ ਬਣੇ? ਕੋਈ ਵੀ ਜਾਮਣੀ ਦੇਣ ਲਈ ਤਿਆਰ ਨਹੀਂ ਸੀ। ਅਪਰ ਹੀ ਕਹੈ ਰਾਏ ਰਾ ਚੜਾਓ, ਚੜ੍ਹ ਕਰ ਤੁੰਗ ਸਕੰਦ ਪਰ ਸੋ ਮਗ ਦਰਸਾਓ। ਸਗੋਂ ਰਾਏ ਕੱਲਾ ਕਹਿੰਦਾ, ਮੈਨੂੰ ਤਾਂ ਕਹਿੰਦੇ ਸੀ ਵੀ ਇਹਨਾਂ ਸਾਰਿਆਂ ਦਾ ਖਾਤਮਾ ਕਰ ਦਿਓ, ਇਹਨਾਂ ਨੂੰ ਨਾ ਛੱਡੋ, ਇਹ ਪਾਪੀ ਹਨ।
ਇਸ ਕਰਕੇ ਇਹਨਾਂ ਦੇ ਉੱਤੇ ਤੁਸੀਂ ਧਾਵਾ ਕਰਦੇ ਰਹਿਣਾ ਹੈ। ਜਾਮਣੀ ਕਿਸੇ ਨੇ ਦੇਣੀ ਹੀ ਨਹੀਂ। ਪਰ ਉਹ ਲਾਚਾਰ ਹੋ ਚੁੱਕੇ ਸਨ। ਉਹਨਾਂ ਨੂੰ ਪਤਾ ਹੈ ਵੀ ਸਾਡੀ ਜਿਹੜੀ ਸੈਨਾ ਸਾਰੀ ਮਾਰੀ ਜਾਏਗੀ। ਅਪਰ ਨਹੀਂ ਲਖੀਅਤ ਇਹਾ ਹਮ ਸਕਲ ਵਿਚਾਰੇ, ਇੱਕ ਸਤਲੁਜ ਦਰਿਆਓ ਹੈ ਵਿੱਚ ਆਏ ਹਮਾਰੇ। ਕਹਿਣ ਲੱਗੇ ਵੀ ਇੱਕ ਦਰਿਆ ਸਾਡੇ ਵਿੱਚ ਆਉਂਦਾ ਹੈ, ਜੇ ਤੂੰ ਜਾਮਣੀ ਲੈਣਾ ਚਾਹੁੰਦਾ ਤੇ ਫਿਰ ਲੈ ਚਹੋ ਜੇ ਲੀਜੈ ਜਾਮਨੀ ਚਲੀਐ ਤਿਸ ਤੀਰਾ, ਲਿਖ ਕਾਗਦ ਹਮ ਦੇਹੇਂਗੇ ਸਾ ਪਰਸੈ ਨੀਰਾ। ਸਾਇਲੂ ਦਾ ਸਪਰਸ਼ ਕਰਕੇ ਭਾਵ ਸੁਗੰਧ ਖਾ ਕੇ ਪਾਣੀ ਦੀ ਅਸੀਂ ਤੈਨੂੰ ਜਾਮਣੀ ਦਿੰਦੇ ਹਾਂ। ਭਨੀ ਦੁਸ਼ਟ ਜਿਮ ਵਾਰਤਾ ਮਾਨੀ ਤਿਮਰਾਉ, ਸਪਤ ਕੋਸ ਤੈ ਹੁਤੇ ਗਮਨੇ ਤਿਸ ਥਾਉ। 7 ਕੋਹ ਅੱਗੇ ਗਏ ਦਰਿਆ ਦੇ ਨੇੜੇ, ਨਗਰ ਤਿਹਾੜੇ ਦੇ ਨੇੜੇ, ਜਿੱਥੇ ਜਾ ਕੇ ਦਰਿਆ ਦੇ ਕੰਢੇ ਤੇ ਪਾਣੀ ਦੇ ਨਾਲ ਹੱਥ ਲਾ ਕੇ ਛੁਹਾ ਕੇ ਪਾਣੀ ਦੀਆਂ ਕਸਮਾਂ ਖਾ ਕੇ ਅੱਗੋਂ ਤੋਂ ਇਹ ਗਊਆਂ ਦਾ ਕਤਲ ਕਰਨ ਤੋਂ ਤੋਬਾ ਕਰਦੇ ਹਨ। ਬੈਠ ਪ੍ਰਥਮ ਪੂਜਾ ਕਰੀ ਸਭ ਦਿਸ ਦਉ, ਬਹੁਰ ਲਖੀ ਤਹ ਦਾਮਨੀ ਜੈਸੀ ਬਿਧ ਹੋਊ। ਪਹਿਲੋਂ ਪੂਜਾ ਕਰਦੇ ਨੇ, ਆਪਣੇ ਤਰੀਕੇ ਦਾ ਚਿੰਤਨ ਕੀਤਾ, ਫਿਰ ਕਹਿੰਦੇ ਹਨ ਜੇ ਹਮ ਗੋ ਦਬ ਕਰਾਂਗੇ ਦੰਡ ਦੇ ਦੰਦੋ ਦਰਿਆਉ ਇਤਿਆਦਿ ਲਖਵਾਏ ਕਰ ਹਰ ਕਿਉ ਤਬ ਰਾਉ। ਇਹਨਾਂ ਦਰਿਆ ਨੂੰ ਕਹਿ ਦਿੱਤਾ ਵੀ ਜੇ ਅਸੀਂ, ਸਾਡਾ ਨਗਰ ਤੇਰੇ ਕੰਢੇ ਤੇ ਹੈ, ਜੇ ਅਸੀਂ ਇਸ ਤਰ੍ਹਾਂ ਕਰਾਂਗੇ ਤੂੰ ਸਾਨੂੰ ਸਜ਼ਾ ਦੇਈਂ। ਵੀ ਜੇ ਅਸੀਂ ਦੁਬਾਰੇ ਗਊਆਂ ਨੂੰ ਮਾਰਿਆ, ਗਊਆਂ ਦੀ ਹੱਤਿਆ ਕੀਤੀ। ਕਾਗਦ ਲੈ ਕਰ ਪੁਨ ਆਪਨ ਆਇਓ ਪੁਨ ਬਾਸਾ, ਨਗਰ ਤਿਹਾੜਾ ਬੜ ਬਸੈ ਚਹੁ ਵਰਨ ਖੁਲਾਸਾ। ਇਹ ਸੁਗੰਧ ਖਾ ਲੈਂਦੇ ਨੇ। ਨਗਰ ਤਿਹਾੜਾ ਬੜਾ ਵੱਡਾ ਹੈ, ਇਹਦੇ 'ਚ ਕਈ ਵਰਣਾਂ ਦੇ ਲੋਕ ਵਸਦੇ ਨੇ। ਸੁਣੀਐ ਸ੍ਰੀ ਪ੍ਰਭ ਸਤਿਗੁਰੂ ਇੱਕ ਬਰਖ ਬਿਤਾਵਾ, ਬਹੁਰ ਏਕ ਗੋ ਧਬ ਕਰੀ ਗੋ ਬਧ ਕਰੀ ਬੜ ਪਾਪ ਕਮਾਵਾ। ਇੱਕ ਸਾਲ ਇਹਨਾਂ ਨੇ ਗਊਆਂ ਦਾ ਵੱਧ ਨਹੀਂ ਕੀਤਾ, ਸਾਲ ਬਾਅਦ ਇੱਕ ਗਾਂ ਮਾਰ ਦਿੱਤੀ ਇਹਨਾਂ। ਸੁਣੀ ਰਾਏ ਜਬ ਵਾਰਤਾ ਦਰਿਆਓ ਅਰਾਧਾ, ਤੁਮ ਜਾਮਨ ਇਸ ਬਾਤ ਕੇ ਇਹ ਦੁਸ਼ਟ ਅਸਾਧਾ। ਇਹ ਤੇ ਮਾੜੇ ਨੇ ਦਰਿਆ ਅੱਗੇ ਜਾ ਕੇ ਰਾਏ ਕੱਲਾ ਕਹਿੰਦਾ, ਮੈਂ ਬੇਨਤੀ ਕੀਤੀ ਦਰਿਆ ਜੀ ਤੁਹਾਡੀ ਜਾਮਣੀ ਲਈ ਸੀ, ਤੁਸੀਂ ਹੁਣ ਇਹਨਾਂ ਨੂੰ ਸਜ਼ਾ ਦਿਓ। ਨਿਰਵਾਰੋ ਨਿਜ ਜਾਮਨੀ ਦੇਹ ਡੰਦ ਵਿਸਾਲਾ, ਭਈ ਆਣ ਜਬ ਜਾਮਨੀ ਕਹਤੇ ਇਸ ਢਾਲਾ। ਇਉਂ ਕਹਿੰਦੇ ਹਨ ਕਿ ਜਦੋਂ ਰਾਤ ਪੈ ਗਈ, ਜਦੋਂ ਇਹਨੇ ਜਾ ਕੇ ਰਾਏ ਕੱਲਾ ਕਹਿੰਦਾ ਮੈਂ ਜੋਦੜੀ ਕੀਤੀ, ਰਾਤ ਦਾ ਸਮਾਂ ਹੋਇਆ, ਸ਼ਬਦ ਕੋਸ ਸੁਤਦਰਵ ਹੁਤੋ ਢਾਨ ਤਟ ਲਾਗੇ, ਪਹੁੰਚਿਓ ਪੁਰ ਕੇ ਨਿਕੜ ਲਓ ਨਰ ਨਾਰਣ ਜਾਗੇ। ਧਾਂਦਾ ਧਾਂਦਾ ਦਰਿਆ ਇਸ ਤਿਹਾੜੇ ਨਗਰ ਦੇ ਨੇੜੇ ਪਹੁੰਚ ਗਿਆ। ਸਤਿਗੁਰਾਂ ਨੂੰ ਦੱਸ ਰਿਹਾ ਸਾਰੀ ਗੱਲ। ਸਾਰੇ ਇਸਤਰੀ ਪੁਰਸ਼ ਜਾਗ ਗਏ।
ਬਨੇ ਸਦਨ ਗਿਰਨੇ ਲਗੇ ਢਾਹਤ ਜਲ ਗੇਰੇ, ਕੇਤਕ ਨਰ ਤ੍ਰਿ ਬਹਿ ਗਏ ਪਾਰਉ ਬਡੇਰੇ। ਵੱਡਾ ਰੌਲਾ ਪੈ ਗਿਆ। ਇਸਤਰੀ ਪੁਰਸ਼ ਜਿਹੜੇ ਨੇ ਪਾਣੀ ਵਿੱਚ, ਪਾਣੀ ਵਹਾ ਕੇ ਲੈ ਗਿਆ, ਮਰ ਗਏ। ਔਚਕ ਜਲ ਕਹਤੇ ਕੁਛ ਜਾਏ ਨ ਡੰਨ, ਦਰਬ ਆਦਿ ਘਰ ਵਸਤ ਗਨ ਵਿੱਚ ਜਲ ਕੇ ਠੰਨ। ਸਾਰਾ ਕੁਝ ਵਸਤੂਆਂ, ਪਸ਼ੂ, ਇਹ ਸਾਰੇ ਦਰਿਆ ਦੇ ਵਿੱਚ ਰੁੜ੍ਹ ਗਏ। ਹੈਰਾਨ ਹੋਏ ਵੀ ਏਡੀ ਦੂਰ 7 ਕੋਹ ਤੋਂ ਦਰਿਆ ਆ ਗਿਆ। ਨਿਸ਼ਾ ਅੰਧੇਰੀ ਨਾਰ ਨਰ ਭਾਜੇ ਉਤਲਾਏ, ਨਾ ਦੀਖੀਅਤ ਜਲ ਮਹਿ ਗਿਰੇ ਸਭ ਦੀਏ ਬਹਾਏ। ਇਧਰ ਉਧਰ ਭੱਜਦੇ ਨੇ, ਜਿਨ੍ਹਾਂ ਨਹੀਂ ਸੀ ਰੁੜਨਾ ਵੀ ਰੁੜ੍ਹ ਗਏ, ਕਿਉਂਕਿ ਉਦੋਂ ਏਡੇ ਵੱਡੇ ਪੱਕੇ ਘਰ ਨਹੀਂ ਸਨ, ਕੱਚੇ ਘਰ ਸਨ। ਕੇਤਕ ਬਚੇ ਪਲਾਏ ਕਰ ਕੇਤਕ ਵਿੱਚ ਮਾਰੇ, ਨਗਰ ਸਗਰ ਘਰ ਘਰ ਬਗ ਦਰਿਆਉ ਬਿਦਾਰੇ। ਇਹ ਦਰਿਆ ਨੇ ਸਾਰਿਆਂ ਦੇ ਘਰ ਢਾਹ ਦਿੱਤੇ। ਇਹ ਦਰਿਆ ਨੇ ਸਾਰਾ ਸ਼ਹਿਰ, ਸਾਰੇ ਘਰ ਵਲਗਣਾ ਢਾਹ ਕੇ ਨਾਸ ਕਰ ਦਿੱਤੇ, ਬਰਬਾਦ ਕਰ ਦਿੱਤਾ ਸਾਰਾ ਨਗਰ। ਕੋਟਕੂ ਜਿਹੜੇ ਸਨ, ਜਿਹਨਾਂ ਨੂੰ ਪਹਿਲੋਂ ਮਾੜੀ ਮੋਟੀ ਖਬਰ ਹੋਈ, ਉੱਠ ਪਏ, ਉਹ ਭੱਜ ਗਏ। ਕੋਸਨ ਮੈਂ ਜੋ ਬਸਤੂ ਸਭ ਦੀਨ ਬਹਾਈ, ਇਮ ਸਤਦਰਬ ਨਿਜ ਜਾਮਨੀ ਨ੍ਰਿਪ ਕੀ ਉਤਰਾਈ। ਤਾਂ ਤੇ ਦਾਤਾ ਜੀ, ਇੱਕ ਦਰਿਆ ਸੀ, ਪਰ ਇਸ ਦਰਿਆ ਨੇ ਇਸ ਤਰ੍ਹਾਂ ਇਸ ਰਾਜੇ ਦੀ ਜਾਮਣੀ ਨੂੰ ਪੂਰਿਆਂ ਕਰਨਾ ਕੀਤਾ ਸੀ। ਸ੍ਰੀ ਗੁਰੂ ਤੁਮਰੀ ਕਿਰਪਾ ਤੇ ਇਮ ਰਾਏ ਕਲੇਰਾ, ਕਰਤ ਸਦਾ ਸਤਸੰਗ ਕੋ ਕਰ ਪੁੰਨ ਬਡੇਰਾ। ਤਾਂ ਤੇ ਦਾਤਾ ਜੀ, ਉਸ ਦਿਨ ਤੋਂ ਰਾਏ ਦਾ ਵਿਸ਼ਵਾਸ ਵੱਧ ਗਿਆ। ਰਾਏ ਕੱਲਾ ਬਹੁਤ ਜ਼ਿਆਦਾ ਪੁੰਨ ਕਰਦਾ ਹੈ, ਬੜਾ ਵੱਡਾ ਵਿਸ਼ਵਾਸ ਕਰਦਾ ਰੱਬ ਤੇ, ਖੁਦਾ ਤੇ, ਅੱਲਾਹ ਤਾਲਾ ਤੇ, ਕਿਉਂਕਿ ਪਹਿਲੋਂ ਇਹ ਮੁਸਲਮਾਨ ਸੀ, ਇਹਨੇ ਹਿੰਦੂ ਧਰਮ ਆਪ ਧਾਰਨ ਕੀਤਾ। ਕਹਿੰਦਾ ਮੈਂ ਬੜਾ ਪੁੰਨ ਕਰਦਾ ਰਹਿੰਦਾ ਹਾਂ। ਸੁਨ ਕਰ ਸ੍ਰੀ ਸਤਿਗੁਰ ਕਹਿਓ ਆਛੋ ਪਦ ਪੈ ਹੈ, ਨਹਿ ਸਜਾਏ ਪਰਲੋਕ ਮੈਂ ਨੀਕੇ ਮਗਦੈ ਹੈ। ਸਤਿਗੁਰੂ ਕਹਿਣ ਲੱਗੇ, ਚੰਗੀ ਪਦਵੀ ਨੂੰ ਪ੍ਰਾਪਤ ਕਰੇਗਾ। ਇਹੋ ਜਿਹੇ ਵਿਅਕਤੀਆਂ ਨੂੰ ਪਰਲੋਕ ਦੇ ਵਿੱਚ ਸਜ਼ਾ ਨਹੀਂ ਮਿਲਦੀ, ਪਰਲੋਕ ਵਿੱਚ ਬਖਸ਼ੇ ਜਾਂਦੇ ਹਨ। ਨਹਿ ਸਜਾਏ ਪਰਲੋਕ ਮਹਿ ਨੀਕੇ ਮਗ ਜਾਇ ਹੈ, ਸਾਧ ਸਾਧ ਇਸ ਕੋ ਕਰਮ ਸੁਤਰ ਦਰਬ ਪੀ ਮਾਨਾ। ਸੁਨ ਕਰ ਕੱਲੇ ਰਾਏ ਤਬ ਅਭਿਮੰਦਨ ਠਾਨਾ। ਰਾਏ ਕੱਲੇ ਨੇ ਫਿਰ ਸਤਿਗੁਰਾਂ ਨੂੰ ਨਮਸਕਾਰ ਕੀਤੀ। ਸਤਿਗੁਰਾਂ ਆਖਿਆ, ਦਰਿਆ ਨੂੰ ਵੀ ਗੁਰੂ ਸਾਹਿਬ ਕਹਿਣ ਲੱਗੇ, ਸ਼ਾਬਾਸ਼ ਸ਼ਾਬਾਸ਼ ਸਤਲੁਜ, ਤੂੰ ਇਹ ਚੰਗਾ ਕਰਮ ਕੀਤਾ ਹੈ। ਬੈਠੇ ਮਾਹੀ ਕਹੇ ਗਏ ਬਾਤੈਂ ਕਰਤ ਬਿਤਾਏ, ਭਇਓ ਦੁਪਹਿਰਾ ਆਨ ਕਰ ਥਿਰ ਪਰਯੰਕ ਸੁਖਦਾਇ। ਗੱਲਾਂ ਕਰਦਿਆਂ ਰਾਏ ਕੱਲੇ ਨਾਲ ਦੁਪਹਿਰ ਦਾ ਸਮਾਂ ਹੋ ਗਿਆ। ਜਦੋਂ ਮਾਹੀ ਤੁਰਿਆ ਸੀ ਉਦੋਂ ਗੱਲਾਂ ਆਰੰਭ ਹੋਈਆਂ। ਇਤਿਹਾਸਕਾਰ ਕਹਿੰਦਾ ਹੁਣ ਸਤਿਗੁਰੂ ਉੱਠ ਕੇ ਆਪਣੇ ਪਲੰਘ ਤੇ ਆ ਗਏ ਨੇ। ਨਿਕਟ ਰਾਏ ਕੱਲਾ ਥਿਰਿਓ ਤ੍ਰੈ ਸੈ ਭਟ ਸਾਥਾ, ਅਪਰ ਲੋਕ ਥਿਰ ਸੈਂਕੜੇ ਦਰਸਤ ਹੈ ਨਾਥਾ।
ਸਤਿਗੁਰਾਂ ਦੇ ਕੋਲ ਰਾਏ ਕੱਲਾ ਹੈ, 300 ਦੇ ਸਿਪਾਹੀ ਨੇ, ਹੋਰ ਬਹੁਤ ਸਾਰੇ ਲੋਕ ਨੇ। ਸੌਆਂ ਦੀ ਗਿਣਤੀ ਲਿਖੀ ਹੈ ਵੀ ਦਰਸ਼ਨ ਕਰ ਰਹੇ ਨੇ, ਕੋਈ ਆ ਰਿਹਾ, ਕੋਈ ਜਾ ਰਿਹਾ। ਭਈ ਭੀਰ ਹੈ ਬਹੁ ਨਰਨ ਕੀ ਥਿਰ ਦੂਰ ਹੈ ਦੂਰੀ, ਆਨ ਆਨ ਬੰਦਨ ਕਰੈ ਪਿਕ ਮੂਰਤ ਰੂਰੀ। ਆ ਕੇ ਨਮਸਕਾਰਾਂ ਕਰਦੇ ਨੇ, ਸਤਿਗੁਰਾਂ ਦੇ ਸੁੰਦਰ ਸਰੂਪ ਦੇ ਦਰਸ਼ਨ ਕੀਤੇ ਜਾ ਰਹੇ ਨੇ। ਦੇਖਤ ਪੈਰੇ ਦਿਸ਼ਾ ਗੁਰ ਸ਼੍ਰੀ ਬਦਨ ਬਖਾਨਾ, ਸੁਨਹੁ ਰਾਏ ਕੱਲਾ ਅਬੈ ਮਾਹੀ ਪ੍ਰਸਥਾਨਾ। ਤਾਂ ਤੇ ਰਾਏ ਕੱਲੇ ਨੂੰ ਪੁੱਛਦੇ ਨੇ ਵੀ ਆਪਣਾ ਮਾਹੀ ਨੂਰਾ ਗਿਆ ਸੀ, ਪਹੁੰਚਿਓ ਆਏ ਕਿ ਨਹੀਂ, ਸੋ ਦੇਖੋ ਤਿਸ ਘਾਈ, ਬੀਤ ਗਏ ਦੋ ਪਹਿਰ ਤੇ ਆਵੈ ਕਰ ਧਾਈ। ਸਤਿਗੁਰੂ ਕਹਿਣ ਲੱਗੇ, ਦੋ ਪਹਿਰਾਂ ਦਾ ਸਮਾਂ ਹੋ ਗਿਆ, ਜਾਓ ਵੇਖੋ ਵਾਪਸ ਆਇਆ ਕਿ ਨਹੀਂ। ਬੋਲਿਓ ਕੱਲਾ ਦੌਰ ਕਾਰ ਕੀ ਗਮਨ ਸ਼ਿਕਾਰੇ, ਪਹੁੰਚੈ 40 ਕੋਸ ਸੋ ਚਲ ਬਾਸਰ ਸਾਰੇ। ਦਾਤਾ ਜੀ, 40 ਕੋਹ ਦਾ ਪੈਂਡਾ ਹੈ। ਰਾਏ ਕੱਲਾ ਹੱਥ ਜੋੜ ਕੇ ਕਹਿੰਦਾ ਹੈ ਵੀ ਇਹ 40 ਕੋਹ ਤੇ ਇੱਕ ਦਿਨ ਚੋਂ ਪਹੁੰਚੇਗਾ। ਅਜੇ ਤੇ ਅੱਜ ਸਵੇਰੇ ਗਿਆ, ਉਹ ਅਗਲੇ ਦਿਨ ਪਹੁੰਚੈ। ਇਹਾਂ ਸਭ ਆ ਬਾਤ ਬਤਾਵੈ, ਮਾਰਗ 80 ਕੋਹ ਕੋ ਬਲ ਕੇ ਦੁੱਤ ਆਵੈ। ਬੜੀ ਤਾਕਤ ਨਾਲ ਆਏਗਾ ਤਾਂ ਛੇਤੀ ਪਹੁੰਚੇਗਾ, ਕੱਲ੍ਹ ਸ਼ਾਮ ਤੱਕ ਪਹੁੰਚਣਾ ਹੋਣਾ ਉਹਦਾ। 80 ਕੋਹ ਦਾ ਪੈਂਡਾ ਬੜੀ ਤਾਕਤ ਨਾਲ ਤੈਅ ਕਰਨਾ ਆਉਣ ਜਾਣ। ਸੁਨ ਤੂਸ਼ਨ ਗੁਰੂ ਹੋਏ ਰਹੇ ਕਹਿ ਔਰ ਪ੍ਰਸੰਗਾ, ਜਥਾ ਗਿਰੀਸ਼ਰ ਭੀਮ ਸਸ ਮਰਚਵਾਇਓ ਜੰਗਾ। ਜਿਵੇਂ ਪਹਾੜੀ ਰਾਜੇ ਭੀਮ ਚੰਦ ਨੇ ਜੰਗ ਕਰਾਈ, ਇਹੋ ਜਿਹੀਆਂ ਗੱਲਾਂ ਸਤਿਗੁਰੂ ਹੁਣ ਸੰਗਤ ਵਿੱਚ ਕਰ ਰਹੇ ਨੇ, ਰਾਜੇ ਨਾਲ ਕਰ ਰਹੇ ਹਨ, ਰਾਏ ਕੱਲੇ ਨਾਲ। ਬਾਈ ਧਾਰਨ ਕੇ ਪਤੀ ਬੜ ਚਮੂ ਬਟੋਰੀ, ਸਭ ਇਕੱਤਰ ਮਤ ਕੋ ਕਰੇ ਆਏ ਹਮ ਓਰੀ। ਦੱਸਦੇ ਨੇ ਵੀ ਬਾਈ ਧਾਰ ਦੇ ਸਾਰੇ ਰਾਜੇ ਆ ਗਏ ਮੁਸਲਮਾਨਾਂ ਨਾਲ, ਪਠਾਨਾਂ ਨਾਲ ਲੜ ਕੇ। ਦਵੈ ਕਟਕਾ ਬੀਤੀ ਬਹੁਰ ਇਤ ਆਦ ਕਹੰਤੇ, ਅਕਸ਼ ਮਾਤਰ ਸੇ ਸਤਿਗੁਰੂ ਇਮ ਬਚਨ ਭਨੰਤੇ। ਅਜੇ ਦੋ ਕੜੀਆਂ ਹੋਈਆਂ ਸਨ, ਫਿਰ ਸਤਿਗੁਰਾਂ ਨੇ ਇਸ਼ਾਰੇ ਮਾਤਰ ਬਚਨ ਕੀਤਾ। ਮਨੁੱਜ ਚੜਾਵੂ ਤਰੂ ਪਰ ਮਗ ਦੇਖੈ ਸੋਈ, ਆਵਤ ਮਾਹਿ ਕੈ ਨਹੀਂ ਸੁਧ ਪਾਵੈ ਜੋਈ। ਸਤਿਗੁਰਾਂ ਫਿਰ ਦਰਖਤ ਤੇ ਕਿਸੇ ਨੂੰ ਚੜਾਇਆ, ਸੇਵਕ ਨੂੰ ਕਹਿਣ ਲੱਗੇ, ਜਾਓ ਵੇਖੋ ਵੀ ਮਾਹੀ ਆਉਂਦਾ ਕਿ ਨਹੀਂ। ਪੁਨਹ ਰਾਏ ਕੱਲਾ ਕਹਿ ਪਹੁੰਚਿਓ ਪੇ ਨਾ ਸੋ, ਕਹਾਂ ਹੋਏ ਆਗਵਨ ਅਬ ਕਿਆ ਤਰ ਪਰਜੋ। ਰਾਏ ਕੱਲਾ ਫਿਰ ਕਹਿੰਦਾ, ਦਾਤਾ, ਵੀ ਏਡੀ ਛੇਤੀ ਨਹੀਂ ਆ ਸਕਦਾ ਉਹ, ਕਿ ਕਿਵੇਂ ਚੜਾਈਏ ਮਨੁੱਖ ਨੂੰ, ਕਿਉਂ ਵੇਖੀਏ? ਵੀ ਮੈਨੂੰ ਪਤਾ ਹੈ ਅਗਲੀ ਸੰਧਿਆ ਨੂੰ ਕੱਲ੍ਹ ਆਏਗਾ। ਥਿਰੈ ਨ ਪੁਰਿ ਅਰ ਮਗ ਬਿਖੈ ਤੂਰ ਨਹੀਂ ਧਾਵੈ, ਸੰਧਿਆ ਅਗਲੇ ਦਿਵਸ ਹੀ ਹੋਵਤ ਸੋ ਆਵੈ। ਸਤਿਗੁਰਾਂ ਨੂੰ ਕਹਿੰਦਾ ਵੀ ਕੱਲ੍ਹ ਦੀ ਸੰਧਿਆ ਹੋਏਗੀ, ਸ਼ਾਮ ਦਾ ਸਮਾਂ ਹੋਏਗਾ, ਉਹ ਆ ਜਾਏਗਾ। ਸੁਣ ਪੁਨ ਗਨ ਖਾਨ ਗੁਰ ਖਰਚੇ ਪਰਚੇ ਅਨਖਿਆਲਾ, ਡੂਢ ਪਹਿਰ ਦਿਨ ਜਬ ਰਹਿਓ ਬੈਠੇ ਤਿਸ ਕਾਲਾ।
ਡੇਢ ਪਹਿਰ ਦਿਨ ਰਹਿ ਗਿਆ ਜੀ ਬਾਕੀ, ਸੂਰਜ ਡੁੱਬਣ ਵਾਲਾ ਹੈ, ਭਾਵ ਕਿ 4 ਕੁ ਘੰਟੇ ਜਿਹੜੇ ਨੇ ਉਹ ਬਾਕੀ ਰਹਿੰਦੇ ਹਨ, 4.5 ਘੰਟੇ। ਸਤਿਗੁਰੂ ਤੀਜਾ ਵਾਕ ਕਰਦੇ ਨੇ। ਬਾਕ ਤੀਸਰੋ ਕਹਿਤ ਪਏ ਸਭ ਬਿਖੈ ਸੁਨਾਇਓ, ਚੜੋ ਬ੍ਰਿਛ ਮਾਹੀ ਪਿਖੋ ਆਇਓ ਕੇ ਨਾ ਆਇਓ। ਫਿਰ ਆਖਿਆ ਵੀ ਜਾਓ ਦਰਖਤ ਤੇ ਵੇਖੋ ਮਾਹੀ ਆਇਆ ਕਿ ਨਹੀਂ ਆਇਆ। ਸੁਨਤ ਰਾਏ ਕੱਲਾ ਕਹਿ ਨਿਜ ਨਰਨ ਮਧਾਰਾ, ਪੁਰਸ਼ੋਤਮ ਪੂਰਨ ਪੁਰਖ ਤ੍ਰੈ ਬਾਰ ਉਚਾਰਾ। ਚੌਧਰੀ ਕਹਿੰਦਾ ਹੈ ਵੀ ਇਹਨਾਂ ਹੁਣ 3 ਵਾਰੀ ਬਚਨ ਕਰ ਦਿੱਤਾ ਹੈ, ਇਹ ਪੂਰੇ ਹਨ ਵੀ ਇੱਕ ਵਾਰੀ ਦਰਖਤ ਤੇ ਚੜ੍ਹ ਜਾਓ। ਕਹਾਂ ਹਮਾਰੋ ਖਰਚ ਹੋਏ ਚੜ੍ਹ ਤਰ ਪਰ ਹੇਰੋ, ਬਚਨ ਸਾਚ ਇਨ ਕੋ ਸਦਾ ਨਿਸ਼ਚੈ ਬਹੁ ਤੇਰੋ। ਕਹਿਣ ਲੱਗੇ ਇਹਨਾਂ ਦੇ ਬਚਨ ਸੱਚ ਹੁੰਦੇ ਨੇ, ਹੋ ਸਕਦਾ ਇੱਕੋ ਦਿਨ 'ਚ ਹੀ ਆ ਜਿਓ, ਆਪਾਂ ਵਿਸ਼ਵਾਸ ਕਰਨਾ। ਇੱਕ ਨਰ ਤਰ ਪਰ ਤੁਰਤ ਹੀ ਕਹਿ ਰਾਏ ਚੜਾਇਓ, ਚੜ੍ਹ ਕਰ ਤੁੰਗ ਸਕੰਦ ਪਾਰਸੋ ਮਗ ਦਰਸਾਏ। ਰਾਏ ਚੌਧਰੀ ਕੱਲੇ ਚੌਧਰੀ ਨੇ ਇੱਕ ਵਿਅਕਤੀ ਨੂੰ ਦਰਖਤ ਤੇ ਚੜਾਇਆ, ਉਹ ਮਾਹੀ ਦਾ ਪੈਂਡਾ ਤੱਕਦਾ, ਸਤਿਗੁਰਾਂ ਨੂੰ ਕੀ ਦੱਸਦਾ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਹੋਈ ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ,
ਤੇਰੇ ਸਭ ਕੁਛ ਹੈ ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਪ੍ਰਵਾਨ ਸਦਾ ਪ੍ਰਗਟੋ ਜਿਤਨੀਆਂ
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਪੰਜ ਸ਼ਬਦ ਕਾ ਸੁਭਾਗੀ ਅਸ਼ਟ ਭਾਗੀ ਸ਼ਬਦ ਵਾਜੇ ਕਲਾ ਜਿਸ ਕਰਤਾ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਝ ਕੋ ਸੇ ਨਾਮ ਹਰਿ ਕੇ।
ਕਹੈ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖੀ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ ਪੈ ਜੀਉ ਪਿੰਡ ਸਭ।